ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਮੈਂ Gursewak Singh, hockey coach Moga। ਤੇ ਜਿਵੇਂ ਤੁਹਾਨੂੰ ਪਤਾ ਹੈ ਕਿ ਆਪਾਂ ਇੱਕ ਸਰਦਾਰ ਬਲਵੀਰ ਸਿੰਘ ਹਾਕੀ ਕਲੱਬ ਵੱਲੋਂ ਇੱਕ ਇੱਥੇ ਦੇਵ ਸਮਾਜ ਸਕੂਲ ਦੇ ਵਿੱਚ ਹਾਕੀ ਦਾ ਸੈਂਟਰ ਚਲਾਇਆ ਜਾ ਰਿਹਾ ਜੀ। ਤੇ ਜਿਹੜੇ ਸਰਦਾਰ ਬਲਵੀਰ ਸਿੰਘ ਓਲੰਪੀਅਨ ਸੀਗੇ ਸੀਨੀਅਰ, ਜਿਨ੍ਹਾਂ ਦੀ ਇਸ ਟਾਈਮ ਡੈਥ ਹੋ ਚੁੱਕੀ ਆ ਜੀ, ਉਹਨਾਂ ਦੇ ਨਾਂ ਤੇ ਆਪਾਂ ਇੱਥੇ ਕਲੱਬ ਚਲਾ ਰਹੇ ਹਾਂ ਜੀ। ਤੇ ਉਹ ਇਸੇ ਦੇਵ ਸਮਾਜ ਸਕੂਲ ਦੀ ਹਾਕੀ ਗਰਾਊਂਡ ਦੇ ਵਿੱਚ ਖੇਡੇ ਤੇ ਇਸੇ ਸਕੂਲ ਦੇ ਵਿੱਚ ਪੜ੍ਹੇ ਤੇ ਇੰਡੀਆ ਲੈਵਲ ਤੱਕ ਖੇਡੇ, ਤੇ ਉਹਨਾਂ ਦੇ ਨਾਂ ਤੇ ਆਪਾਂ ਇੱਥੇ ਕਲੱਬ ਚਲਾ ਰਹੇ ਹਾਂ ਜੀ। ਤੇ ਆਪਣੇ ਕੋਲੇ ਹਰ ਰੋਜ਼ 70 ਤੋਂ 80 ਬੱਚੇ ਖੇਡਣ ਆਉਂਦੇ ਆ। ਤੇ ਤੁਸੀਂ ਵੱਧ ਤੋਂ ਵੱਧ ਆਪਦੇ ਬੱਚਿਆਂ ਨੂੰ ਹਾਕੀ ਗਰਾਊਂਡ ਦੇ ਵਿੱਚ ਭੇਜਿਆ ਕਰੋ, ਤਾਂ ਕਿ ਤੁਹਾਡੇ ਬੱਚੇ ਨਸ਼ਿਆਂ ਵਗੈਰਾ ਤੋਂ ਤੇ ਹੋਰ ਬੁਰੀ ਸੰਗਤ ਤੋਂ ਬਚ ਕੇ ਤੇ ਇੱਕ ਗਰਾਊਂਡ ਦੇ ਨਾਲ ਜੁੜ ਸਕਣ ਜੀ। ਤੇ ਬਾਕੀ ਤੁਸੀਂ ਪ੍ਰਬੰਧ ਆਪਣਾ ਦੇਖ ਸਕਦੇ ਹੋ ਜੀ, ਲਾਈਟਾਂ ਵਗੈਰਾ ਹਰ ਪਾਸੇ ਲੱਗੀਆਂ ਹੋਈਆਂ ਵਾ ਤੇ ਵਧੀਆ ਆਪਣੀ 9 ਵਜੇ ਤੱਕ ਪ੍ਰੈਕਟਿਸ ਚੱਲਦੀ ਆ। ਤੇ ਹੁਣ ਕੱਲ੍ਹ ਨੂੰ ਵੀ ਪ੍ਰੈਕਟਿਸ ਮੈਚ ਆ ਜੀ, ਤੇ ਇਸ ਕਰਕੇ ਆਪਾਂ ਬੱਚਿਆਂ ਦੇ ਨਾਲ ਰਲ ਕੇ ਗਰਾਊਂਡ ਦੀ ਸਫਾਈ ਕਰ ਰਹੇ ਹਾਂ, ਘਾਹ ਵਗੈਰਾ ਕੱਟ ਰਹੇ ਹਾਂ ਤੇ ਕਲੀ ਵਗੈਰਾ ਪਾ ਰਹੇ ਹਾਂ ਜੀ। ਸਵੇਰੇ ਬੱਚਿਆਂ ਦਾ ਮੈਚ ਆ ਵਾ ਜੀ। ਤੇ ਕਿਸੇ ਦਾ ਬੱਚਾ ਵੀ ਕੋਈ ਬੁਆਏਜ਼ ਜਾਂ ਗਰਲਸ ਹਾਕੀ ਖੇਡਣ ਦਾ ਚਾਹਵਾਨ ਹੋਵੇ ਤੇ ਤੁਸੀਂ ਜ਼ਰੂਰ ਮੇਰੇ ਨਾਲ ਸੰਪਰਕ ਕਰ ਸਕਦੇ ਜੀ। ਤੇ ਆਪਣਾ ਮੋਬਾਈਲ ਨੰਬਰ ਵੀਡੀਓ ਦੇ ਉੱਪਰ ਚੱਲ ਰਿਹਾ। ਕੋਈ ਵੀ ਵੀਰ ਭੈਣ ਜੇ ਕੋਈ ਬੱਚਿਆਂ ਲਈ ਸੇਵਾ ਕਰਨਾ ਚਾਹੁੰਦਾ ਹੋਵੇ, ਜਿਵੇਂ ਬੂਟਾਂ ਦੀ, ਹਾਕੀਆਂ ਦੀ ਜਾਂ ਹੋਰ ਕਿਸੇ ਚੀਜ਼ ਦੀ, ਤੇ ਉਹ ਵੀ ਜ਼ਰੂਰ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਬਾਕੀ ਕਿਸੇ ਦਾ ਵੀ ਜਨਮ ਦਿਨ ਹੁੰਦਾ ਵਾ, ਤੁਸੀਂ ਇੱਥੇ ਆ ਕੇ ਗਰਾਊਂਡ ਦੇ ਵਿੱਚ ਬੱਚਿਆਂ ਦੇ ਵਿੱਚ ਜ਼ਰੂਰ ਮਨਾਇਆ ਕਰੋ। ਤੇ ਤੁਸੀਂ ਹਰ ਰੋਜ਼ ਜਾਂ ਹਰ ਸਾਲ ਕਈ ਲੋਕ ਹੈਗੇ ਆ ਜਿਹੜੇ ਜਨਮ ਦਿਨ ਮਨਾਉਂਦੇ ਆ ਆਪਣਾ ਸਕੂਲਾਂ ਦੇ ਵਿੱਚ ਜਾਂ ਹੋਟਲਾਂ ਦੇ ਵਿੱਚ ਜਾਂ ਰੈਸਟੋਰੈਂਟਾਂ ਦੇ ਵਿੱਚ, ਤੇ ਉੱਥੇ ਵੀ ਤੁਸੀਂ ਹਰ ਵਾਰੀ ਆਪਦਾ ਹਰ ਸਾਲ ਜਨਮ ਦਿਨ ਮਨਾਉਂਦੇ ਹੋ। ਇਸ ਇੱਕ ਸਾਲ ਤੁਸੀਂ ਆ ਕੇ ਬੱਚਿਆਂ ਦੇ ਵਿੱਚ ਆਪਦਾ ਜਨਮ ਦਿਨ ਮਨਾ ਕੇ ਵੇਖੋ, ਤੁਹਾਡੇ ਮਨ ਨੂੰ ਇੱਕ ਵੱਖਰੀ ਹੀ ਸ਼ਾਂਤੀ ਮਿਲੂਗੀ। ਤੇ ਇਸ ਕਰਕੇ ਜ਼ਰੂਰ ਤੁਸੀਂ ਗਰਾਊਂਡ ਦੇ ਵਿੱਚ ਆਇਆ ਕਰੋ ਤੇ ਬੱਚਿਆਂ ਦੇ ਨਾਲ ਆਪਦਾ ਜਨਮ ਦਿਨ ਮਨਾਇਆ ਕਰੋ। ਤੇ ਕੁਛ ਵੀ ਲਿਆ ਸਕਦੇ ਹੋ ਤੁਸੀਂ ਬੱਚਿਆਂ ਲਈ ਡਾਈਟ, ਜਿਵੇਂ ਦੁੱਧ ਹੋ ਗਏ, ਕੇਲੇ ਹੋ ਗਏ ਜਾਂ ਕੋਈ ਸੇਬ ਵਗੈਰਾ, ਕੋਈ ਵੀ ਫਰੂਟ ਲਿਆ ਸਕਦੇ ਹੋ। ਤੇ ਇੱਕ ਬੱਚਿਆਂ ਦੇ ਨਾਲ ਇੰਟਰਸਟ ਬਣਿਆ ਰਹਿੰਦਾ ਵਾ। ਤੇ ਕੋਈ ਵੀ ਬੱਚਾ ਹਾਕੀ ਖੇਡਣ ਦਾ ਚਾਹਵਾਨ ਹੋਵੇ ਤੇ ਜ਼ਰੂਰ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਸ਼ਾਮ ਨੂੰ ਇੱਥੇ 4:30 ਵਜੇ ਤੋਂ ਲੈ ਕੇ, ਪਰ ਹੁਣ ਥੋੜ੍ਹਾ ਜਿਹਾ ਮੌਸਮ ਚੇਂਜ ਹੋਣ ਕਰਕੇ ਆਪਾਂ ਟਾਈਮਿੰਗ ਬੱਚਿਆਂ ਦੀ 4 ਵਜੇ ਦੀ ਕੀਤੀ ਹੋਈ ਆ। ਤੇ 7 ਵਜੇ ਆਪਾਂ ਛੋਟੇ ਬੱਚਿਆਂ ਨੂੰ ਛੁੱਟੀ ਕਰ ਦਿੰਦੇ ਆ। ਤੇ ਵੈਸੇ ਆਪਣੀ ਗਰਾਊਂਡ 4 ਵਜੇ ਤੋਂ ਲੈ ਕੇ 9 ਵਜੇ ਤੱਕ ਓਪਨ ਹੁੰਦੀ ਆ। ਕੋਈ ਵੀ ਬੱਚਾ ਜਾਂ ਸੀਨੀਅਰ ਹਾਕੀ ਪਲੇਅਰ ਹਾਕੀ ਖੇਡਣ ਦਾ ਚਾਹਵਾਨ ਹੋਵੇ ਤੇ ਉਹ ਜ਼ਰੂਰ ਸ਼ਾਮ ਨੂੰ ਇੱਥੇ ਦੇਵ ਸਮਾਜ ਸਕੂਲ ਹਾਕੀ ਗਰਾਊਂਡ ਦੇ ਵਿੱਚ ਆ ਸਕਦਾ ਵਾ ਜੀ। ਤੇ ਬਾਕੀ ਤੁਸੀਂ ਗਰਾਊਂਡ ਵਗੈਰਾ ਸਾਰੀ ਦੇਖ ਸਕਦੇ ਹੋ ਤੇ ਆਪਣੀ ਗਰਾਊਂਡ ਦਾ ਸਾਰਾ ਵਧੀਆ ਅਰੇਂਜਮੈਂਟ ਆ ਜੀ, ਲਾਈਟਾਂ ਵਗੈਰਾ।
ਲੱਗੀਆਂ ਹੋਈਆਂ ਵਾ ਤੇ ਪੂਰਾ ਪ੍ਰਬੰਧ ਆ। ਤੇ ਬਾਕੀ ਤੁਸੀਂ ਵੱਧ ਤੋਂ ਵੱਧ ਆਪਣੇ ਕਲੱਬ ਨੂੰ ਤੇ ਆਪਣਾ ਇੰਸਟਾਗ੍ਰਾਮ ਦੇ ਉੱਪਰ ਗੁਰਸੇਵਕ ਸਿੰਘ ਦੇ ਨਾਂ ਤੇ ਤੇ ਮੋਗਾ ਹਾਕੀ ਟੀਮ ਦੇ ਨਾਂ ਤੇ ਦੋ ਪੇਜ ਚੱਲਦੇ ਆ ਤੇ ਆਪਣਾ YouTube ਤੇ ਵੀ ਗੁਰਸੇਵਕ ਸਿੰਘ ਦੇ ਨਾਂ ਤੇ ਆ। ਤੇ ਤੁਸੀਂ ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਆਪਣੇ YouTube channel ਨੂੰ ਸਾਰੇ ਤੇ ਵੀਰ ਭੈਣ ਭਰਾ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਜਿਹੜੀਆਂ ਆਪਾਂ ਨਵੀਆਂ ਵੀਡੀਓ ਬੱਚਿਆਂ ਦੀਆਂ ਅਪਲੋਡ ਕਰਦੇ ਆ ਤੇ ਉਹ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡਾ ਇਹ ਉਪਰਾਲਾ ਤੁਹਾਨੂੰ ਕਿਹੋ ਜਿਹਾ ਲੱਗਦਾ ਵਾ। ਤੇ ਬਾਕੀ ਇਹਦੇ ਨਾਲ ਬੱਚਿਆਂ ਦਾ ਇੰਟਰਸਟ ਵੀ ਵੱਧਦਾ ਤੇ ਹੋਰ ਪੇਰੈਂਟਸ ਦਾ ਵੀ, ਜਿਹੜੇ ਹੋਰ ਪੇਰੈਂਟਸ ਆਪਣੀ ਵੀਡੀਓ ਵੇਖਦੇ ਆ, ਉਹਨਾਂ ਤੱਕ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਉਹ ਵੀ ਇਸ ਗਰਾਊਂਡ ਦਾ ਮਾਹੌਲ ਤੇ ਬੱਚਿਆਂ ਦਾ ਮਾਹੌਲ ਦੇਖ ਕੇ ਆਪਦੇ ਬੱਚਿਆਂ ਨੂੰ ਇਸ ਗਰਾਊਂਡ ਦੇ ਵਿੱਚ ਭੇਜਣ। ਤੇ ਬਾਕੀ ਵੱਧ ਤੋਂ ਵੱਧ ਆਪਣੇ ਕਲੱਬ ਨੂੰ ਤੇ ਆਪਾਂ ਨੂੰ ਸਪੋਰਟ ਕਰਿਆ ਕਰੋ ਜੀ। ਤੇ ਇਸ ਵਾਰ ਆਪਣੇ ਬੱਚੇ ਬਹੁਤ ਹੀ ਵਧੀਆ ਖੇਡੇ ਆ ਜੀ। ਜ਼ੋਨਲ ਦੇ ਵਿੱਚੋਂ ਵੀ ਆਪਣੀਆਂ ਟੀਮਾਂ ਫਸਟ ਆਈਆਂ ਤੇ ਡਿਸਟ੍ਰਿਕਟ ਦੇ ਵਿੱਚੋਂ ਆਪਣੀ ਕੁੜੀਆਂ ਦੀ ਸੈਕਿੰਡ ਆਈ ਆ ਜੀ। ਤੇ ਬਾਕੀ ਹਜੇ ਮੈਚ ਬਾਕੀ ਰਹਿੰਦੇ ਆ ਜੀ। ਤੇ ਬਾਕੀ ਅਪਡੇਟ ਤੁਹਾਨੂੰ ਇਸੇ ਚੈਨਲ ਦੇ ਉੱਪਰ ਦਿੰਦੇ ਰਹਾਂਗੇ। ਤੁਸੀਂ ਵੱਧ ਤੋਂ ਵੱਧ ਆਪਣੇ ਚੈਨਲ ਸਬਸਕ੍ਰਾਈਬ, ਸ਼ੇਅਰ ਤੇ ਜ਼ਰੂਰ ਕਰੋ ਜੀ। ਸਤਿ ਸ਼੍ਰੀ ਅਕਾਲ, ਧੰਨਵਾਦ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।